ਅੱਜ ਕੱਲ ਬੜੀ ਛੇਤੀ ਹੋਈ ਪਈ ਆ ਲੋਕਾਂ ਨੂੰ, ਛੇਤੀ ਉਧਰ ਛੇਤੀ ਉਧਰ। ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ ਨਾ ਕਰ ਬੰਦਿਆ ਛੇਤੀ, ਛੇਤੀ ਤੈਨੂੰ ਖਾ ਜੂਗੀ। ਨਾ ਕਰ ਬੰਦਿਆ ਛੇਤੀ, ਛੇਤੀ ਤੈਨੂੰ ਖਾ ਜੂਗੀ। ਤੇਰੀ ਕੀਤੀ ਛੇਤੀ ਤੇਰੇ ਅੱਗੇ ਆ ਜੂਗੀ। ਤੂੰ ਨਾ ਕਰਿਆ ਕਰ ਛੇਤੀ, ਛੇਤੀ ਤੈਨੂੰ ਖਾ ਜੂਗੀ। ਬੱਸਾਂ ਵਾਲਿਆਂ ਨੂੰ ਛੇਤੀ ਤੇ ਛੇਤੀ ਕਾਰਾਂ ਵਾਲਿਆਂ ਨੂੰ, ਵਿਆਹਾਂ ਵਾਲਿਆਂ ਨੂੰ ਛੇਤੀ ਤੇ ਛੇਤੀ ਬਿਮਾਰਾਂ ਵਾਲਿਆਂ ਨੂੰ। ਹਟ ਜਾ ਪਿੱਛੇ ਹਟ ਜਾ ਪਿੱਛੇ ਕਰਦਾ ਰਹਿਣਾ ਏ, ਓਏ ਇੱਕ ਦਿਨ ਤਾਂ ਤੂੰ ਮਰਨਾ, ਨਿੱਤ ਕਿਉਂ ਮਰਦਾ ਰਹਿਣਾ ਏ? ਕਿਹੜੀ ਸ਼ੈ ਤੂੰ ਲੱਭਦਾ ਜਿਹੜੀ ਤੋੜ ਚੜਾ ਜੂਗੀ? ਨਾ ਕਰਿਆ ਕਰ ਛੇਤੀ, ਛੇਤੀ ਤੈਨੂੰ ਖਾ ਜੂਗੀ ਤੇ ਤੇਰੀ ਕੀਤੀ ਛੇਤੀ ਤੇਰੇ ਅੱਗੇ ਆ ਜੂਗੀ। ਕਹਿੰਦੇ ਉਸ ਵੇਲੇ ਵੀ ਛੇਤੀ ਜਦ ਬੰਦਾ ਮਰਿਆ ਹੁੰਦਾ ਏ, ਕਹਿੰਦੇ ਛੇਤੀ ਛੇਤੀ ਚੱਕ ਲੋ ਹੁਣ ਕਵੇਲਾ ਹੁੰਦਾ ਏ। ਇੱਕ ਬੁੜੀ ਬੋਲੀ, ਕਹਿੰਦੀ ਵੱਡੀ ਕੁੜੀ ਨਹੀਂ ਆਈ, ਉਹਨੂੰ ਕਿਵੇਂ ਭੁਲਾ ਦਿਆਂਗੇ? ਉਹ ਕਹਿੰਦਾ ਸਿਵਿਆਂ ਵਿੱਚ ਹੀ ਲੈ ਜਾਓ, ਉੱਥੇ ਮੂੰਹ ਵਿਖਾ ਦਿਆਂਗੇ। ਓਏ ਮੱਖਣ ਬਰਾੜਾ ਮਰੇ ਦੇ ਮੂੰਹ ਨੂੰ ਘਿਓ ਵੀ ਲਾ ਜੂਗੀ। ਓਏ ਨਾ ਕਰਿਆ ਕਰ ਛੇਤੀ, ਛੇਤੀ ਤੈਨੂੰ ਖਾ ਜੂਗੀ। ਤੇਰੀ ਕੀਤੀ ਛੇਤੀ ਤੇਰੇ ਅੱਗੇ ਆ ਜੂਗੀ। ਤੂੰ ਨਾ ਕਰਿਆ ਕਰ ਛੇਤੀ, ਛੇਤੀ ਤੈਨੂੰ ਖਾ ਜੂਗੀ। ਸੋ।